ਨਹੀਂ ਵੱਢਣੀ ਉਹ ਤੇਰੀ ਦੀ। ਹਾਂਜੀ, ਕਿਵੇਂ ਹੋ ਚੰਡੀਗੜ੍ਹ ਮੋਹਾਲੀ ਖਰੜ ਵਾਲਿਓ? ਮੈਂ ਕਮਾਉਣਾ ਸੌ ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ ਵੀਹਵਾਂ। ਧੰਨੋ ਦੀ ਮਾਰ ਕੇ ਸੈਲਫ ਧੰਨੋ ਚਾੜਤੀ ਰੋਡ ਤੇ, ਲੈ ਕੇ ਪ੍ਰਮਾਤਮਾ ਦਾ ਨਾਮ। ਗਿਲਕੋ ਤੋਂ ਪਿਕਅਪ ਕਰਨੀ ਆ, ਕਸਟਮਰ ਨੇ ਜਾਣਾਗਾ ਯੂਨੀਵਰਸਿਟੀ ਵਾਲੀ ਸਾਈਡ। ਕਰੀਏ ਪਿਕਅਪ ਤੇ ਚੱਲੀਏ ਫਿਰ ਯੂਨੀਵਰਸਿਟੀ ਨੂੰ। ਜੀ ਪਹੁੰਚ ਗਏ, ਕਸਟਮਰ ਨੂੰ ਕਰੀਏ ਪਿਕ ਗਿਲਕੋ ਦੇ ਅੰਦਰੋਂ। ਗਿਲਕੋ ਤੋਂ ਪਿਕਅਪ ਕਰਕੇ ਜਾਣਾ ਕਸਟਮਰ ਨੇ ਪੀਯੂ ਵਾਲੀ ਸਾਈਡ। ਚੱਲੀਏ ਤੇ ਫਿਰ ਕਰੀਏ ਡ੍ਰੌਪ। ਡ੍ਰੌਪਿੰਗ ਕਰਤੀ ਪੀਯੂ ਦੇ ਅੰਦਰ। ਬਾਬੇ ਚੈੱਕ ਕਰੋ ਇੱਥੇ ਕਿੰਨੀ ਹੈ ਯਾਰ ਬਾਂਦਰ ਸੈਨਾ ਪਾਰਕ ਦੇ ਵਿੱਚ ਫੁੱਲ ਮਸਤੀ ਕਰਦੇ ਫਿਰਦੇ ਨੇ, ਕਦੇ ਉਹ ਦਰਖਤ ਤੇ ਛਾਲ ਮਾਰਦੇ ਨੇ, ਕਦੇ ਉੱਧਰ ਮਾਰਦੇ ਨੇਗੇ। ਅੱਜ ਦਿਨ ਪਤਾ ਨਹੀਂ ਕਿਵੇਂ ਦਾ ਸੀ ਯਾਰ, ਅੱਜ ਤਾਂ ਮਾੜਾ ਹੀ ਹੋਇਆਗਾ। ਟਾਇਰ ਪਾੜ ਗਿਆ ਚੱਲਦੇ ਚੱਲਦੇ, ਉਹਦੇ ਨਾਲ ਪੱਤੀ ਵੜ ਗਈ ਟਾਇਰ ਦੇ ਵਿੱਚ, ਉੱਥੇ ਹੀ ਪੜਾਕਾ ਪੈ ਗਿਆ। ਤੇ ਹੁਣ ਆਇਆ ਪੰਤਾਲੀ ਤੋਂ ਟਾਇਰ ਪਵਾਉਣ ਦੇ ਲਈ, ਟਾਇਰ ਪਵਾਈਏ ਨਵਾਂ। ਲੋ ਜੀ, ਨਵੇਂ ਪਵਾਤੇ ਧੰਨੋ ਦੇ ਬੂਟ। ਹੁਣ ਚੱਲੇ ਆ ਕਸਟਮਰ ਨੂੰ ਪਿਕ ਕਰਨ ਲਈ। ਨੌ ਫੇਸ ਤੋਂ ਪਿਕਅਪ ਆ ਗਈ, ਜਾਣਾ ਕਸਟਮਰ ਨੇ ਵੀਹ ਸੈਕਟਰ ਚੰਡੀਗੜ੍ਹ। ਬਾਬੇ ਆਹ ਪਤਾ ਨਹੀਂ ਕੀ ਜਾ ਰਹੇ ਨੇ ਬਾਜੇ ਬੂਜਿਆਂ ਦੇ ਨਾਲ ਯਾਰ। ਕਸਟਮਰ ਨੇ ਵੀਹ ਸੈਕਟਰ ਨੂੰ। ਬਾਬੇ ਚੈੱਕ ਕਰੋ ਆਹ ਦਰਖਤ ਕਿਵੇਂ ਟੁੱਟ ਟੁੱਟ ਕੇ ਗਿਰੇ ਪਏ ਨੇ ਯਾਰ, ਏਡੇ ਏਡੇ, ਸ਼ੁਕਰ ਕਰਕੇ ਦੇ ਉੱਤੇ ਨਾ ਗਿਰ ਗਿਆ। ਲਓ ਜੀ, ਇਹ ਵੀ ਰਾਈਡ ਕਰਤੀ ਕੰਪਲੀਟ, ਪਹੁੰਚ ਗਏ ਵੀਹ ਸੈਕਟਰ, ਕਰਤੀ ਡ੍ਰੌਪਿੰਗ। ਬਾਬੇ ਅੱਜ ਜ਼ਿਆਦਾ ਤੋਂ ਜ਼ਿਆਦਾ ਕੰਮ ਖਿੱਚਣਾ ਪੈਣਾਗਾ, ਜੋ ਨੁਕਸਾਨ ਹੋਇਆ ਉਹ ਵੀ ਅੱਜ ਕਵਰ ਕਰਨਾ ਪੈਣਾ ਹੀ ਪੈਣਾਗਾ। ਖਿੱਚੀਏ ਕੰਮ ਜ਼ਿਆਦਾ ਤੋਂ ਜ਼ਿਆਦਾ, ਚੱਕੀਏ ਰਾਈਡਾਂ ਹੋਰ। ਚੱਕ ਲਈ ਬਈ ਰਾਈਡ ਆਪਾਂ ਵੀਹ ਪੱਚੀ ਮਿੰਟ ਦੇ ਵੇਟ ਤੋਂ ਬਾਅਦ ਜਾਣਾਗਾ ਕਸਟਮਰ ਨੇ ਲਾਂਡਰਾਂ ਵਾਲੀ ਸਾਈਡ ਨੂੰ। ਲਾਂਡਰਾਂ ਸੀਜੀਸੀ ਕਾਲਜ ਦੇ ਬੈਕ ਸਾਈਡ ਦੀ ਲੋਕੇਸ਼ਨ ਹੈ ਇਹ, ਉੱਥੇ ਜਾਣਾਗਾ। ਫਲੈਟ ਬਣੇ ਹੋਏ ਨੇ ਕਿ ਚੈੱਕ ਕਰੀਏ ਡ੍ਰੌਪ। ਬਾਬਿਓ ਆਜੋ, ਜੇ ਕਿਸੇ ਨੇ ਵਿਆਹ ਬੂਹ ਤੇ ਪਾਰਟੀ ਪੂਟੀ ਚਾਹੀਦੀ ਹੈਗੀ, ਇੱਥੇ ਵਿਆਹ ਚੱਲ ਰਿਹਾ ਹੈਗਾ, ਜੇ ਖਾ ਲਓ ਆਜੋ, ਪਾਰਟੀ ਪੂਟੀ ਪੂਰੀ ਵਧੀਆ ਹੋ ਰਹੀ ਹੈਗੀ, ਪ੍ਰੋਗਰਾਮ ਫੁੱਲ ਸੈੱਟ ਕਰਿਆ ਪਿਆ ਹੈਗਾ ਬੰਦਿਆਂ ਨੇ। ਤੇ ਉਹ ਕਰਤੀ ਡ੍ਰੌਪਿੰਗ। ਕੈਮਰੇ ਚੈੱਕ ਕਰੋ, ਸੁਸਾਇਟੀ ਦੇ ਅੰਦਰ ਚਾਰੋਂ ਪਾਸੇ ਕੈਮਰੇ ਲੱਗੇ ਹੋਏ ਨੇਗੇ ਸੇਫਟੀ ਵਾਸਤੇ ਯਾਰ, ਵਧੀਆ ਚੀਜ਼ ਹੈਗੀ ਇਹ, ਲਾਉਣੇ ਚਾਹੀਦੇ ਨੇ ਹਰੇਕ ਨੂੰ। ਆਏ ਸੀਗੇ ਰੋਟੀ ਖਾਣ, ਭੁੱਖ ਲੱਗੀ ਹੋਈ ਸੀਗੀ, ਟਰਾਲੀ ਤੇ ਆਰਟੀਕਾ ਗੱਡੀ ਦਾ ਐਕਸੀਡੈਂਟ ਹੋਇਆ ਹੋਇਆ ਹੈਗਾ, ਸਾਰੀ ਗੱਡੀ ਛਿੱਲਤੀ ਸਾਈਡ ਤੋਂ। ਬਾਬੇ ਆਪਣੀ ਪੇਟ ਪੂਜਾ ਕਰਨ ਤੋਂ ਬਾਅਦ ਖਰੜ ਬੱਸ ਸਟੈਂਡ ਤੋਂ ਪਿਕਅਪ ਕਰਨੀ ਹੈ, ਕਸਟਮਰ ਨੇ ਜਾਣਾਗਾ ਚੰਡੀਗੜ੍ਹ ਵੀਹ ਸੈਕਟਰ। ਕਰੀਏ ਪਿਕਅਪ ਤੇ ਚੱਲੀਏ ਫਿਰ। ਕਰੋ ਕੀ ਸ਼ੈ ਆ ਇਹ ਯਾਰ, ਕਿੰਨਾ ਸੋਹਣਾ ਲੱਗ ਰਿਹਾ ਹੈਗਾ, ਕਿਊਟ ਜਿਹਾ ਡੋਗੀ ਯਾਰ, ਨਿੱਕੇ ਨਿੱਕੇ ਜਿਹੇ ਨਾ ਸੋਹਣੇ ਬਹੁਤ ਲੱਗਦੇ ਹੁੰਦੇ ਨੇਗੇ ਡੋਗੀ। ਲੋ ਜੀ ਬਾਬੇ, ਉਹ ਖਰੜ ਕਰਤੀ ਡ੍ਰੌਪਿੰਗ, ਉਹੀ ਕਸਟਮਰ ਦੀ ਰਾਈਡ ਪੈ ਗਈ ਸੀਗੀ ਵੀਹ ਸੈਕਟਰ ਪੈਟ ਹਸਪੀਟਲ ਤੋਂ। ਹੁਣ ਖਰੜ ਡ੍ਰੌਪ ਕਰਕੇ ਹੋ ਗਏ ਵਿਹਲੇ। ਬਾਬੇ ਉਹ ਤਿੰਨ ਘੰਟੇ ਹੋ ਗਏ ਖੜੇ ਖੜਾ ਇਹਨੂੰ ਖਰੜ ਤੋਂ ਰਾਈਡ ਕੋਈ ਪੈ ਨਹੀਂ ਰਹੀ ਸੀ, ਬਸ ਚੱਲਦੇ ਆਂ ਘਰ ਨੂੰ ਅੱਕ ਕੇ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ, ਬਾਕੀ ਵੱਧ ਤੋਂ ਵੱਧ ਸਪੋਰਟ ਕਰੋ ਤੁਹਾਡੇ ਭਰਾ ਨੂੰ ਤਾਂ ਜੋ ਸੌ ਦਿਨ ਦਾ ਚੈਲੰਜ ਕੰਪਲੀਟ ਕਰਦਾ। ਬਾਕੀ ਮਿਲਦੇ ਆਂ ਕੱਲ ਨੂੰ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।